ਪਿਛਲੇ ਦਿਨੀ ਇੱਕ ਦਰਸ਼ਨਾ ਦੇਵੀ ਜਿਹੜੇ ਰਾਏਪੁਰ ਮੰਡਲਾਂ ਦੇ ਰਹਿਣ ਵਾਲੇ ਸੀਗੇ ਜਿਨ੍ਹਾਂ ਦੇ ਨਾਲ ਇੱਕ ਵਾਰਦਾਤ ਹੋਈ ਸੀ ਜਿਹੜਾ ਬਾਈਕ ਦੇ ਉੱਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਉਹਨਾਂ ਨੂੰ ਵਾਲੀਆਂ ਉਹਨਾਂ ਨੇ ਖਿੱਚ ਕੇ ਤੇ ਉਹਨਾਂ ਨੂੰ ਕਾਫੀ ਧੱਕਾ ਦੇ ਕੇ ਸੱਟ ਕੇ ਸੱਟ ਮਾਰ ਕੇ ਜਿਹੜੇ ਚੱਲੇ ਗਏ ਸੀ ਜਿਹਨੂੰ ਕਾਫੀ ਸੀਰੀਅਸ ਲੈਂਦੇ ਹੋਏ ਇਹਦੀ ਕਾਫੀ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ ਐ ਐਸਐਸਪੀ ਸਾਹਿਬ ਨੇ ਮਾਨਯੋਗ ਨਾਨਕ ਸਿੰਘ ਸਰ ਨੇ ਬੜੀ ਇੱਕ ਇਹਨੂੰ ਅਹਿਮੀਅਤ ਦਿੰਦੇ ਹੋਏ ਵੀ ਇਹਨੂੰ ਜਲਦੀ ਟਰੇਸ ਕਰਨਾ ਟੀਮ ਬਣਾਈ ਜਿਹਦੇ ਚ ਸਾਡੇ ਚੌਕੀ ਇੰਚਾਰਜ ਜੈਦੀਪ ਸ਼ਰਮਾ ਤੇ ਸਾਰੀਆਂ ਨਾਲ ਦੀ ਟੀਮ ਨੇ ਬੜੀ ਮਿਹਨਤ ਕਰਕੇ ਇਹਨੂੰ ਬੜੀ ਜਲਦੀ ਟ੍ਰੇਸ ਕੀਤਾ ਜਿਹਦੇ ਚ ਅਸੀਂ ਇੱਕ ਦਵਿੰਦਰ ਸਿੰਘ ਉਰਫ ਗੰਜੂ ਨਾਮ ਦਾ ਲੜਕਾ ਜਿਹੜਾ ਇਹ ਜਾਲਾਪਿੰਡ ਦਾ ਰਹਿਣ ਵਾਲਾ ਤੇ ਇਹਦੇ ਨਾਲ ਇੱਕ ਇਹਦਾ ਸਾਥੀ ਸੀ ਇਹਨਾਂ ਦੋਵਾਂ ਨੇ ਰਲ ਕੇ ਜੜੀਆਂ ਵਾਰਦਾਤ ਕੀਤੀ ਤੇ ਜਿਹਨੂੰ ਅਸੀਂ ਅਰੈਸਟ ਕਰ ਲਿਆ ਉਹ ਜਿਹੜੀਆਂ ਜੜੀਆਂ ਵਾਲੀਆਂ ਖੋਈਆਂ ਸੀ ਉਹ ਵੀ ਅਸੀਂ ਉਤੋਂ ਬਰਾਮਦ ਕਰ ਲਈਆਂ ਤੇ ਜਿਹੜਾ ਜਿਹੜਾ ਮੋਟਰਸਾਈਕਲ ਸੀਗਾ ਵਾਰਦਾਤ ਚ ਵਰਤੇ ਉਹ ਵੀ ਇਸ ਰਿਕਵਰ ਕਰ ਲਿਆ ਸਰ ਹੋਰ ਕੋਈ ਵਾਰਦਾਤ ਮੰਨੇ ਕੀ ਇਸ ਤੋਂ ਇਲਾਵਾ ਇਹਨਾਂ ਨੇ ਸਮਾਨੇ ਇੱਕ ਪੁਛਗਿਸਚ ਮੰਨਿਆ ਵੀ ਇਹਨਾਂ ਨੇ ਮਿਰਚਾਂ ਪਾ ਕੇ ਇੱਕ ਲੇਡੀ ਤੋਂ ਉਹ ਵੀ ਇਹਨਾਂ ਨੇ ਵਾਲੀਆਂ ਖੋਈਆਂ ਸੀਗੇ ਜਿਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਵੀ ਉਹ ਅੱਗੇ ਕਿੱਥੇ ਵੇਚੀਆਂ ਕੀ ਕਰੀਆਂ ਉਹ ਅਸੀਂ ਟ੍ਰੈਸ ਕਰ ਰਹੇ ਹਾਂ ਸਰ ਬੈਕਗਰਾਉਂਡ ਦੀ ਗੱਲ ਕਰੀਏ ਕਿੱਥੇ ਤੇ ਤਾਂ ਕ੍ਰਾਈਮ ਕ੍ਰਿਮੀਨਲ ਟਾਈਪ ਦੇਗੀ ਕਿਦਾਂ ਦੇ ਜੋ ਮੋੜਲੀ ਇਨਵੈਸਟੀਗੇਸ਼ਨ ਚ ਇੱਕ ਐਨਡੀਪੀਐਸ ਦਾ ਵੀ ਕੇਸ ਇਹਦੇ ਤੇ ਸਾਹਮਣੇ ਆਇਆ ਜਿਹੜਾ ਸਿਵਲ ਲਾਈਨ ਥਾਣੇ ਦਾ ਪਿੱਛੇ ਦਰਜ ਹੋਇਆ ਤੇ ਬਾਕੀ ਹੋਰ ਇਹਦੇ ਕੇਸ ਬਾਰੇ ਅਜੇ ਵੀ ਹੋਰ ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵਾਰਦਤਾਂ ਉਹ ਅਸੀਂ ਹੁਣ ਮਾਨਯੋਗ ਅਦਾਲਤ ਸੁਪੇਸ਼ ਕਰਕੇ ਰਿਮਾਂਡ ਲੈ ਕੇ ਜਿਹੜੀ ਪੁਸ਼ਕਿਸ਼ ਕਰਾਂਗੇ ਤੇ ਹੋਰ ਵੀ ਖਲਾਸੇ ਹੋਣ ਦੀ ਜਿਹੜੀ ਉਮੀਦ ਹੈ ਇਹ ਇਕੱਲੇ ਦੋ ਇਹਦੀ ਤੇ ਕੋਈ ਸਾਖੀ ਵੀ ਅਸਰੀ ਇਹ ਜਿਹੜੀਆਂ ਦੋ ਵਾਰਦਤਾਂ ਤਾਂ ਇਹ ਦੋਵਾਂ ਨੇ ਲੜਕੇ ਕੀਤੀਆਂ ਇਸ ਤੋਂ ਇਲਾਵਾ ਜੇ ਕੋਈ ਹੋਰ ਵਾਰਦਤਾਂ ਕਿਸੇ ਹੋਰ ਨਾਲ ਲੜਕੇ ਕੀਤੀਆਂ ਉਹਦੇ ਬਾਰੇ ਅਸੀਂ ਇਹਦੀ ਢੰਗਾਈ ਨਾਲ ਅਜੇ ਜਿਹੜੀ ਪੁਸ਼ਕਿਸ਼ ਕਰ ਰਹੇ ਹਾਂ ਉਮਰ ਕੀ ਹੋਈ ਥਰੀਨਾਂ ਦੀ ਉਮਰ ਤਾਂ ਤਕਰੀਬਨ 25-26 ਸਾਲ ਦੇ ਨੇ ਦੋਹੇ ਲੜਕੇ ਤੇ ਨਸ਼ੇ ਨਹੀਂ ਆਦੀ ਅਸ ਤੇ ਨਸ਼ੇ ਨੂੰ ਸਦਕੀ ਕੀਤਾ ਇਹਨਾਂ ਦਾ ਹੁਣ ਅਸੀਂ ਮੈਡੀਕਲ ਕਰਾਵਾਂਗੇ ਉਧਰ ਚ ਡਰੋਗ ਟੈਸਟ ਹੋਊਗਾ ਡਰੋਗ ਟੈਸਟ ਬੰਦਾ ਲੱਗੂਗਾ ਬਾਕੀ ਇਹਨਾਂ ਦੇ ਦੱਸਣ ਮੁਤਾਬਕ ਹੀ ਕਹਿੰਦੇ ਵੀ ਅਸੀਂ ਨਸ਼ਾ ਲੈਨੇ ਆ ਬਾਕੀ ਡੋਗ ਟੈਸਟ ਲਈ ਇੱਕ ਕੇ ਜੇ ਰੈਸਟ ਕੀਤਾ ਤੇ ਇੱਕ ਕੇ ਦੇ ਨਾਲ ਦਾ ਜਿਹੜਾ ਉਹ ਅਰੇਸਟ ਕਰ ਪਹਿਲਾਂ ਐਨਡੀਪੀਐਸ ਦਾ ਦਰਜਾ ਸਿਵਲ ਲਾਈਨ ਥਾਣੇ ਦਾ ਜਿਵੇਂ ਮੈਂ ਦੱਸਿਆ ਨਾ ਇਹ ਤਾਂ ਕਿ ਤੁਹਾਨੂੰ ਬੈਕਗ੍ਰਾਉਂਡ ਦੇ ਕਿਰ ਕਰਨ ਹਗਾਏ ਕਿ ਪਹਿਲੇ ਵੀ ਵਾਰਦਾਤਾ ਕਰਦੇ ਰਹੇ ਨੇ ਕੋਈ ਹਥਿਆਰ ਵਗੈਰਾ ਵੀ ਇਹਨਾਂ ਤੋਂ ਬਰਾਮਦ ਹੋਇਆ ਕੋਈ ਇਸ ਤਰ੍ਹਾਂ ਵੀ ਤੇ ਇਹਨਾਂ ਤੋਂ ਹੀ ਮੋਡਸਪੈਂਡ ਜਿਹੜੀ ਸੀ ਇਹ ਹਥਿਆਰ ਨਾਲ ਨਹੀਂ ਸੀ ਕਰਦੇ ਇਹ ਜਿਵੇਂ ਸੁੰਸਨ ਜਗ੍ਹਾ ਤੇ ਕੋਈ ਬਿਯੁਰਗ ਟਾਰਗੇਟ ਕਰਦੇ ਸੀਗੇ ਜਿਨ੍ਹਾਂ ਨੂੰ ਇਹ ਜਦੋਂ ਦੇਖਦੇ ਸੀ ਆਲੇ ਦੋਲੇ ਕੋਈ ਨਹੀਂ ਹੈਗਾ ਤੇ ਉਹਨਾਂ ਦੀ ਵਾਲੀਆਂ ਜਾਂ ਚੇਨ ਜੋ ਵੀ ੱੱਕਾ ਮਾਰ ਕੇ ਖੋ ਕੇ ਜਿਹੜਾ ਉਹ ਭੱਜ ਜਾਂਦੇ ਸੀ ਇਹਨਾਂ ਦੀ ਇਹ ਮੋਡਸਪੈਂਡ ਠੀਕ ਹੈ ਠੀਕ ਹੈ ਧਰਵਾਣਾ ਕਿਹੜੇ ਕਿਹੜੇ ਦੇ ਮਾਫਾ ਦਰ ਧਾਰਾ ਇਹਦੇ ਵਿੱਚ ਸਾਡਾ ਜੋ ਪੁਰਾਣੀ ਆਈਪੀਸੀ ਦੀ 379 ਬੀ ਜਿਹੜੀ ਹੈ ਉਹ ਨੂੰ ਹੁਣ 304 ਬੀ ਦੇ ਵਿੱਚ ਕਨਵਰਟ ਹੋਈ ਹੈ ਉਹ ਅਸੀਂ ਬੀਐਨਐਸ ਦੀ ਜਿਹੜੀ ਹੈ 304 ਬੀ ਦੇ ਵਿੱਚ ਕੀਤੀ ਹੈ ਸਰ ਅਕਸਰ ਦੇਖਿਆ ਜਾਂਦਾ ਕਿ ਇਹੋ ਨੇ ਝੋਲੋਟੇ ਵਾਅਦਾ ਕਰਦੇ ਹੋਏ ਜਿਹੜੇ ਮੁੰਡਾ ਤੋਂ ਵਾਅਦੇ ਲੈਂਦੇ ਨੇ ਪਰ ਉਹ ਫਿਰ ਦੁਬਾਰਾ ਆ ਕੇ ਫਿਰ ਉਹਨਾਂ ਹੀ ਵਾਅਦਤਾਂ ਨੂੰ ਦੁਬਾਰਾ ਅੰਜਾਮ ਦਿੰਦੇ ਨੇ ਇਹਨਾਂ ਤੇ ਕੋਈ ਸਸਤਾਈ ਪਿੱਗੇਗੀ ਦੇਖੋ ਹੁਣ ਕਾਫੀ ਸਜਾ ਵਿੱਚ 379 ਬੀ ਜਿਹੜੀ ਉਤਾਰਾ ਤੁਹਾਨੂੰ ਕਾਫੀ ਸਜ਼ਾ ਹੁਣ ਬਾਕੀ ਮਾਨਯੋਗ ਅਦਾਲਤ ਤੇ ਡਿਪੈਂਡ ਕਰਦਾ ਵੀ ਇਹਨਾਂ ਨੂੰ ਕਿਹੋ ਜੀ ਸਜ਼ਾ ਸੁਣਾਉਂਦੇ ਬਾਕੀ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ